ਕੱਚਾ ਰੰਗ ਕੁਸੰਬ ਦਾ ਪਾਣੀ ਧੋਤੇ ਥਿਰ ਨਾ ਰਹੋਈ। ਕੱਚਾ ਰੰਗ ਕੁਸੰਬ ਦਾ, ਹੱਥ ਨਾ ਲਾਈ ਕੁਸੁੰਬੜੇ ਜਲ ਜਾਸੀ ਢੋਲਾ। ਕੁਸੰਬੜਾ ਇੱਕ ਫੁੱਲ ਹੈ ਜਿਹਦਾ ਰੰਗ ਕੱਚਾ ਹੈ, ਚਾਹੇ ਉਹਨੂੰ ਪਾਣੀ ਨਾਲ ਧੋਤਾ ਜਾਏ ਉਹ ਲਹਿ ਜਾਂਦਾ ਹੈ, ਤੇ ਚਾਹੇ ਧੁੱਪੇ ਰੱਖ ਦੋ ਉਹ ਲਹਿ ਜਾਂਦਾ ਹੈ। ਆ ਜਿਹੜਾ ਬਾਹਰਲੀਆਂ ਗੱਲਾਂ ਨੇ ਨਾ, ਇਹ ਸਿਰਫ ਸਰੀਰ ਤੱਕ ਨੇ। ਆਤਮਾ ਕੀ ਹੈ? ਇਹ ਜਿਹੜੇ ਕੱਚੇ ਬਾਹਰ ਦੇ ਰੰਗ ਨੇ ਨਾ, ਜਿਵੇਂ ਪਾਣੀ ਨਾਲ ਧੋਤਿਆਂ ਲਹਿ ਜਾਂਦੇ ਨੇ, ਇਸੇ ਤਰ੍ਹਾਂ ਜਦੋਂ ਮੌਤ ਆਈ ਨਾ ਤੇ ਇਹ ਕੱਚਾ ਰੰਗ ਜਿਹੜਾ ਚੜਿਆ ਹੋਇਆ ਨਾ ਬਾਹਰ ਦਾ ਫਤੂਰ, ਇਹ ਲਹਿ ਜਾਣਾ। ਦੂਜਾ ਹੈ ਧੁੱਪੇ ਰੱਖ ਦਿੱਤਾ ਜਾਏ ਤਾਂ ਵੀ ਉਹ ਰੰਗ ਉੱਡ ਜਾਂਦਾ ਹੈ। ਜਿਸ ਦਿਨ ਗੁਰੂ ਦਾ ਗਿਆਨ ਹੋ ਗਿਆ, ਗੁਰੂ ਦੀ ਕਿਰਪਾ ਹੋ ਗਈ, ਬਖਸ਼ਿਸ਼ ਹੋ ਗਈ, ਉਦਣ ਵੀ ਇਹ ਬਾਹਰਲਾ ਫਤੂਰ ਜਿਹੜਾ ਹੈ ਨਾ ਦਿਮਾਗ 'ਚ ਭਰਿਆ ਹੋਇਆ, ਇਹ ਲਹਿ ਜਾਣਾ, ਇਹ ਟਿਕ ਨਹੀਂ ਸਕਦਾ। ਗੁਰੂ ਕਿਰਪਾ ਕਰਨ ਜਿਹੜਾ ਇਹ ਕੱਚਾ ਰੰਗ ਹੈ, ਇਹ ਗੁਰੂ ਦੀ ਕਿਰਪਾ ਦੇ ਨਾਲ ਸਰੀਰ ਦੇ ਰਹਿੰਦਿਆਂ ਰਹਿੰਦਿਆਂ ਹੀ ਲਹਿ ਜਾਏ ਮਨ ਤੋਂ, ਤਾਂ ਕਿ ਮੁਕਤ ਅਵਸਥਾ ਪ੍ਰਾਪਤ ਹੋ ਜਾਏ। ਕਰਨ ਬਖੀਲੀ ਆਪ ਵਿੱਚ, RAM Rahim ਇੱਕ ਥਾਂ ਖਲੋਈ। ਇੱਕ ਦੂਜੇ ਦੇ ਨਾਲ ਲੜਨਾ, ਬਖੀਲੀ ਕਰਨੀ, ਲੜਨਾ, ਮੈਂ ਵੱਡਾ, ਉਹ ਕਹਿੰਦਾ ਮੈਂ ਵੱਡਾ, ਉਹ ਕਹਿੰਦਾ ਮੈਂ ਸਹੀ ਹਾਂ, ਇਸਲਾਮ ਵਾਲਾ ਕਹਿੰਦਾ ਮੈਂ ਸਹੀ ਹਾਂ। ਰਾਮ ਰਹੀਮ ਇੱਕ ਥਾਂ ਖਲੋਈ। ਕਹਿਣ ਲੱਗੇ ਉੱਥੇ ਰੱਬ ਜਿਹੜਾ ਹੈ ਨਾ, ਪਰਮੇਸ਼ਰ ਕਹੀਏ, ਜਿਵੇਂ ਪਾਣੀ ਦੇ ਨਾਂ ਨੇ, ਇਸੇ ਤਰ੍ਹਾਂ ਅੱਡ ਅੱਡ ਉਸ ਪਰਮੇਸ਼ਰ ਦੇ ਨਾਮ ਨੇ। ਨਾ ਤਾਂ ਰੱਬ ਹਿੰਦੂ ਹੈ, ਨਾ ਰੱਬ ਮੁਸਲਮਾਨ ਹੈ। ਰਾਮ ਰਹੀਮ ਇੱਕ ਥਾਂ ਖਲੋਈ। ਉਹ ਜਿਹੜਾ ਪਰਮੇਸ਼ਰ ਹੈ, ਰੱਬ ਹੈ, ਉਹਦੇ ਨਾਲ ਜੁੜਨਾ ਹੈ। ਤੇ ਮਨ ਦਾ ਜਿਹੜਾ ਭਰਮ ਹੈ ਨਾ, ਉਹ ਲਹਿ ਜਾਏ। ਰਾਹ ਸ਼ੈਤਾਨੀ ਦੁਨੀਆ ਗੋਈ। ਭਾਈ ਗੁਰਦਾਸ ਜੀ ਲਿਖਦੇ ਨੇ ਕਿ ਸ਼ੈਤਾਨ ਨੇ ਇਹ ਦੁਨੀਆ ਨੂੰ ਪੁੱਠੇ ਰਸਤੇ ਪਾ ਦਿੱਤਾ।
ਇੱਕ ਦੂਜੇ ਦੇ ਨਾਲ ਲੜਵਾ ਦਿੱਤਾ। ਕੁਕੇਂਦਿਆਂ ਚਾਗੇਂਦਿਆਂ ਮੱਤੀ ਦਿੰਦਿਆਂ ਨਿਤ, ਜੋ ਸ਼ੈਤਾਨ ਮੁਝਾਇਆ ਸੇ ਕਿਤ ਫੇਰੇ ਚਿੱਤ। ਜੇ ਵੱਡਾ ਬਣ ਵੀ ਗਿਆ ਤੇ ਇੱਥੇ ਕੀ ਫਰਕ ਪੈਣਾ ਕਿਸੇ ਨੂੰ? ਆਪਣੇ ਆਪ ਨੂੰ ਕੋਈ ਵੱਡਾ ਮਨਾ ਵੀ ਲਏ ਕਿਸੇ ਨੂੰ ਤੇ ਕੋਈ ਫਰਕ ਨਹੀਂ ਪੈਂਦਾ ਇੱਥੇ। ਇਸੇ ਤਰ੍ਹਾਂ ਸ਼ੈਤਾਨ ਨੇ ਦੁਨੀਆ ਨੂੰ ਪੁੱਠੇ ਰਸਤੇ ਪਾ ਦਿੱਤਾ ਹੈ। ਉਹ ਜਿਹੜਾ ਪਰਮੇਸ਼ਰ ਹੈ ਉਹ ਤਾਂ ਇੱਕ ਹੈ, ਪਰ ਉਹਦੇ ਨਾਂ ਤੇ ਲੜਨ ਵਾਲੇ ਬਹੁਤ ਨੇ। ਪਰਮੇਸ਼ਰ ਲਈ ਨਹੀਂ ਲੜਦੇ, ਪਰਮੇਸ਼ਰ ਦੇ ਨਾਵਾਂ ਤੇ ਲੜਦੇ ਨੇ। ਰੱਬ ਲਈ ਨਹੀਂ ਲੜਦੇ, ਰੱਬ ਦੇ ਨਾਵਾਂ ਤੇ ਲੜਦੇ ਨੇ। ਧਰਮ ਲਈ ਨਹੀਂ ਲੜਦੇ, ਧਰਮ ਦੇ ਚਿੰਨ੍ਹਾਂ ਤੇ ਲੜਦੇ ਨੇ। ਫਰਕ ਬੜਾ ਵੱਡਾ ਹੈ। ਰਾਹ ਸ਼ੈਤਾਨੀ ਦੁਨੀਆ ਗੋਈ, ਸ਼ੈਤਾਨ ਨੇ ਆਪਣੇ ਰਸਤੇ ਤੇ ਦੁਨੀਆ ਨੂੰ ਲਾ ਲਿਆ। ਇੱਕ ਕਥਾ ਆਉਂਦੀ ਹੈ, ਮੰਨ ਲਿਆ ਜਾਏ ਕਹਿਣ ਨੂੰ ਕਹਾਣੀ ਹੈ। ਕਹਿਣ ਲੱਗੇ ਵੀ ਮਹਾਤਮਾ ਬੁੱਧ ਜਦੋਂ ਗਿਆਨ ਹੋਇਆ ਤੇ ਪ੍ਰਚਾਰ ਕਰਨ ਲੱਗੇ ਨਾ, ਕਹਿਣ ਲੱਗੇ ਉੱਥੇ ਜਿਹੜੇ ਸ਼ੈਤਾਨ ਦੇ ਚੇਲੇ ਸਨ, ਮਹਾਤਮਾ ਬੁੱਧ ਦੀ ਕਥਾ ਸੁਣ ਕੇ ਉਹਨਾਂ ਨੂੰ ਬੜੀ ਘਬਰਾਹਟ ਹੋਈ। ਉਹ ਕਹਿਣ ਲੱਗੇ ਜਾ ਕੇ ਸ਼ੈਤਾਨ ਨੂੰ ਵੀ ਹੁਣ ਤਾਂ ਬਹੁਤ ਔਖਾ ਹੋ ਗਿਆ, ਹੁਣ ਸੱਚ ਪ੍ਰਗਟ ਹੋ ਜਾਣਾ ਤੇ ਸ਼ੈਤਾਨ ਦੀ ਜੈ ਜੈਕਾਰ ਕਿਸੇ ਨਹੀਂ ਕਰਨੀ। ਸ਼ੈਤਾਨ ਕਹਿਣ ਲੱਗਾ ਕੋਈ ਨਾ, ਫਿਕਰ ਨਾ ਕਰੋ, ਜਿਹੜੇ ਉਹਦੇ ਵਿੱਚ ਵਿੱਚ ਬੰਦੇ ਨੇ ਨਾ, ਉਹ ਵਿਦਵਾਨ ਪੰਡਤ ਜਿਹੜੇ ਬੈਠੇ ਨੇ ਨਾ ਉੱਥੇ, ਬਹੁਤ ਵਿੱਦਿਆ ਪੜ੍ਹੇ ਹੋਏ, ਜਿਹੜੇ ਤਰਕ ਦੇ ਵਿੱਚੋਂ ਤਰਕ ਕੱਢਦੇ ਨੇ, ਕਹਿਣ ਲੱਗੇ ਉਹ ਸਾਰੇ ਹੀ ਬੰਦੇ ਮੇਰੇ ਨੇ, ਫਿਕਰ ਨਾ ਕਰੋ। ਉਹਨਾਂ ਨੇ ਦੁਨੀਆ ਨੂੰ ਪੁੱਠੇ ਰਾਹ ਆਪੇ ਹੀ ਪਾ ਦੇਣਾ, ਤੁਹਾਨੂੰ ਫਿਕਰ ਕਰਨ ਦੀ ਲੋੜ ਹੀ ਕੋਈ ਨਹੀਂ। ਉਹ ਜਿਹੜੇ ਦਿਸ ਰਹੇ ਨੇ ਕਿ ਬੜੇ ਵਿਦਵਾਨ ਨੇ, ਇਹਨਾਂ ਹੀ ਸ਼ੈਤਾਨਾਂ ਨੇ ਦੁਨੀਆ ਨੂੰ ਪੁੱਠੇ ਰਾਹ ਪਾ ਦੇਣਾ। ਰਾਹ ਸ਼ੈਤਾਨੇ ਦੁਨੀਆ ਗੋਈ। ਉਸ ਰੱਬ ਦੇ ਰਸਤੇ ਤੇ ਜਾਂਦਿਆਂ ਨੂੰ ਪੁੱਠੇ ਰਸਤੇ ਪਾ ਦੇਣਾ ਇਹਨਾਂ ਵਿਦਵਾਨਾਂ ਨੇ, ਕਿਉਂਕਿ ਵਿੱਦਿਆ ਨਹੀਂ ਤਾਰਦੀ, ਗਿਆਨ ਤਾਰਦਾ। ਗਿਆਨ ਭਇਆ ਤੋ ਕਰਮੇ ਨਾਸ।
ਕੁੰਭੇ ਬੱਧਾ ਜਲ ਰਹੇ, ਜਲ ਬਿਨ ਕੁੰਭ ਨਾ ਹੋਏ। ਗਿਆਨ ਕਾ ਬੱਧਾ ਮਨ ਰਹੇ, ਗੁਰ ਬਿਨ ਗਿਆਨ ਨਾ ਹੋਏ। ਜਿੰਨੀ ਦੇਰ ਤੱਕ ਗੁਰੂ ਦੀ ਕਿਰਪਾ ਨਹੀਂ ਹੁੰਦੀ, ਇਹਨੂੰ ਗਿਆਨ ਨਹੀਂ ਹੁੰਦਾ। ਹੁਣ ਸਮਾਂ ਹੈ ਮਨੁੱਖ ਦੇ ਕੋਲ ਸਿਮਰਨ ਕਰਨ ਵਾਸਤੇ, ਭਜਨ ਕਰਨ ਵਾਸਤੇ ਮਨੁੱਖਾ ਦੇਹੀ ਮਿਲੀ ਹੋਈ ਹੈ। ਹੁਣ ਸਮਾਂ ਹੈ, ਜਦੋਂ ਸਰੀਰ ਛੁੱਟ ਗਿਆ ਫਿਰ ਜਿੰਨੇ ਵੀ ਕਰਮ ਨੇ ਉਹਨਾਂ ਦਾ ਫਲ ਭੋਗਣ ਦਾ ਸਮਾਂ ਆ ਜਾਣਾ ਹੈ। ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਇਹ ਫਰਮਾਨ ਕਰਦੇ ਨੇ, ਚੇਤ ਨ ਹੈ ਤੋ ਚੇਤ ਲੈ, ਦਿਨ ਮੈਂ ਪ੍ਰਾਨੀ ਛਿਨ ਛਿਨ ਆਦ ਬਿਹਾਸ। ਛਿਨ ਛਿਨ ਆਦ ਬਿਹਾਸ ਹੈ, ਫੁੱਟ ਕਾੜ ਜਿਉ ਪਾਣੀ, ਹਰ ਗੁਣ ਗਾਏ ਨ ਗਾਵਈ। ਹਰ ਗੁਣ ਗਾਏ ਨ ਗਾਵਈ, ਮੋਹ ਰਖਿਆ ਗਿਆ ਨਾ, ਝੂਠੇ ਲਾਲਚ ਲੱਗ ਕੇ।
ਝੂਠੇ ਲਾਲਚ ਲੱਗ ਕੇ ਮਰਨ ਪਛਾਨਾ, ਅਜੂ ਕਛ ਬਿਗੜਿਓ ਨਹੀਂ। ਅਜੂ ਕਛ ਬਿਗੜਿਓ ਨਹੀਂ, ਜੋ ਪ੍ਰਭ ਗੁਣ ਗਾਵੇ ਕਉ ਨਾਨਕ ਭਜਨ ਤੇ। ਕਉ ਨਾਨਕ ਭਜਨ ਤੇ ਨਿਰਭੈ ਪਦ ਪਾਵੈ, ਚੇਤ ਨ ਹੈ ਤੋ ਚੇਤ ਲੈ।